ਉਹ ਨਹੀਂ ਕਾਰ ਨਗਰ ਜਲੰਧਰ ਲੰਮਾ ਪਿੰਡ ਰੋਡ ਦੇ ਕਿਸੇ ਘਰ ਦੇ ਵਿੱਚ ਜਗ ਲੱਗੀ ਆ ਤੁਸੀਂ ਦੇਖ ਸਕਦੇ ਹੋ ਫਾਇਰ ਗ੍ਰੇਡ ਦੀਆਂ ਗੱਟੀਆਂ ਕਾਫੀ ਮੁਸ਼ਕਲ ਹੋ ਰਹੀ ਹੈ ਪਾਈਪ ਲੰਬਾ ਪਾ ਕੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਜਲੰਧਰ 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 ਜਗ ਲੱਗੀ

ਅਗਲਾ ਕੰਲਾ ਮੁੱਖ ਕਾਰਨ ਮੰਦਿਰ ਚੋਂ ਦੱਸਿਆ ਜਾ ਰਿਹਾ ਬੜੇ ਐਨੀਓ ਇੱਕ ਮਿੰਟ ਪੱਕਾ ਮੈਂ ਕਰਦਾ ਅੱਜ ਕਿਹੜਾ ਕੀ ਗਏ ਮੈਂ ਕਿਉਂ ਕਿਹਨੇ ਕੀਆ ਵੀ ਯਾਰ ਉਹ ਕਿਹੋ ਜਿਹਾ ਕਹਿੰਦਾ ਮੈਂ ਨਾ ਕਰਦਾ ਮੈਂ ਕਰਦਾ ਮੈਂ ਲਾਡਲਾ ਮੈਨੂੰ ਇਹ ਪਤਾ ਨਾ ਕਿ ਕਾ ਚੱਗ ਲੱਗੀ ਮੈਂ ਤੁਹਾਨੂੰ ਬਹੁਤ ਚੰਗਾ ਹੋਣਾ ਪੂਰਨ ਤਨਾਰ ਤੇ ਰੱਖਿਆ ਹੈ ਅੰਦਰ ਤੋਂ ਅਸੀਂ ਕਰਦੇ ਹਾਂ ਅਸੀਂ ਕਰਦੇ ਹਾਂ ਅਸੀਂ ਕਰਦੇ ਹਾਂ ਜਦੋਂ ਤੁਹਾਨੂੰ ਦਾ ਜਾ ਮਾ ਅੰਦਾਜ਼ਾ ਕਿੰਨੀ ਰੱਖੀ ਜੀ ਅੱਜ ਤਾਂ ਇਹਨਾਂ ਤੋਂ ਕਰਦੇ ਮੈਂ ਇਹਨਾਂ ਦੀ ਬਹੁਤ ਹਾਂਜੀ ਹਾਂਜੀ ਬੋਲ ਸਕਦੇ ਹਾਂ ਸਾਹ ਰਾਜ ਜੀ ਮੀਠਾ ਲੱਗੇ ਮੇਰੇ ਤਾਂ ਅੱਜ ਤੁਸੀਂ ਦੇਖ ਸਕਦੇ ਆਂ ਪੂਰੇ ਘਰ ਦੇ ਵਿੱਚ ਅੱਗ ਫੈਲ ਗਈ ਹੈ ਉਹ ਨਹੀਂ ਜੀ ਮੈਂ ਕਹਿੰਦਾ ਰਿਹਾ ਤੇ ਭਾਈ ਦੱਸੋਗੇ ਮੜਾ ਕੀ ਹੋਇਆ ਕੀ ਹਲੋ ਮੜੇ ਕੰਸਰ ਸਾਹਿਬ ਅਜੀ ਰਵੀ ਭਾਈ ਕੀ ਹੋਇਆ ਕੀ ਕਿਦਾਂ ਘਰ ਬੰਦ ਸੀਗਾ ਤੇ ਕੁਵਾਰ ਵਾਲੇ ਗਏ ਸੀਗੇ ਅੱਛਾ ਜੀ ਜਿਹੜਾ ਦੇਖਿਆ ਮਹੱਲਾ ਨਾ ਵਸਨੀਕਾਂ ਬਾਹਰ ਬਾਹਰ ਨਾ ਆ ਰਹੇ ਸੀਗਾ ਅੱਛਾ ਜੀ ਉਹਦੇ ਕਰਕੇ ਕਾਫੀ ਜਨਾ ਬਹੁਤ ਘਰ ਕੋਈ ਨਹੀਂ ਸੀਗਾ ਉਸ ਨੂੰ ਘਰ ਕੋਈ ਨਹੀਂ ਤਾਲੇ ਲੱਗੇ ਹੋਏ ਅੱਛਾ ਜੀ ਤੇ ਇਹ ਮੰਦਰ ਦੇ ਵਿੱਚ ਹੈ ਮੰਦਰ ਦਾ ਵੀ ਹੋ ਸਕਦਾ ਜਾਂ ਲੈਟਰ ਦਾ ਵੀ ਹੋ ਸਕਦਾ ਪੁਲਿਸ ਦਾ ਸੰਪਰਕ ਜੀ ਨਾਲ ਭਾਪੂ ਸਰ ਜੀ ਨਾਲ ਲੱਖੀ ਜਿਹੜਾ ਹੈਗਾ ਇਹ ਸੀਗਾ ਸਾਡੇ ਰਵੀ ਕੁਮਾਰ ਜੀ ਕਾਉਂਸਲਰ ਉਪਕਰਨਗਰ ਤੋਂ ਲੰਮੇਪਿੰਡ ਤੋਂ ਜਿੱਦਾਂ ਕਿ ਤੁਸੀਂ ਦੇਖ ਸਕਦੇ ਆ ਕਿ ਘਰ ਦੇ ਘਰ ਨਹੀਂ ਸੀਗੇ ਤਾਂ ਪਿੱਛੋਂ ਕਿਸੇ ਸ਼ੋਰਟ ਸਰਕਟ ਕਾਰਨ ਕਾਫੀ ਨੁਕਸਾਨ ਹੋ ਗਿਆ ਲੱਗਦਾ ਜਿਹੜਾ ਇੱਕ ਉਹਦਾ ਪੈਰ ਮੜਿਆ ਜੀ ਹੁਣ ਇਹ ਕਿਹਾ ਜਾਂਦਾ ਕਿ ਘਰ ਦਾ 골ਡ ਰੱਖਿਆ ਸੀ ਜਿਹੜਾ ਉਸ ਕਪੜ ਨੂੰ ਕਾਫੀ ਨੁਕਸਾਨ ਹੋ ਗਿਆ

ਮਰ ਗੰਜੂਆ ਤੁਸੀਂ ਠੀਕ ਰੋਗੇ ਫੋਸਲਾ ਰੱਖੋ ਕੋਈ ਗੱਲ ਨਹੀਂ ਕਰਦੇ ਬੰਜੂਆ ਭਾਈ ਦੱਸਿਓ ਕੀ ਨਿਕਲਣ ਵਾਲਾ ਰਜੀਵ ਕੁਮਾਰ ਤੇ ਰਜਨੀ ਹੈਗਾ ਅੱਛਾ ਜੀ ਰਜੀਵ ਕੁਮਾਰ ਤੇ ਰਜਨੀ ਜਮਲਨਗਰ ਪੈਂਦਾ ਜੀ ਹਾਂ ਜੀ ਜਮਲਨਗਰ ਬਗਾਰਨਗਰ ਭਾਈ ਤੁਹਾਡਾ ਕੋਈ ਕਾਰਨ ਦੱਸੂਗੇ ਕੀ ਮਦਦ ਜੋ ਜ਼ਰੂਰ ਜਰੂਰੀ ਮੈਂ ਤਾਂ ਸ਼ਰਤ ਕਰਦੇ ਹਾਂ ਰਜੀਵ ਕੁਮਾਰ ਰਜਨੀ ਜਿਨ੍ਹਾਂ ਦਾ ਮਕਾਨ ਹੈ ਇਹ ਕਹ ਰਿਹਾ ਕਿ ਇਹ ਇਸ ਘਰ ਦੇ ਵਿੱਚ ਨਹੀਂ ਸੀ ਰਹਿੰਦੇ ਤੇ ਮੰਦਰ ਦੇ ਵਿੱਚ ਸ਼ਾਰਟ ਸਰਕਟ ਕਰਕੇ ਹੋਇਆ ਲੱਗਦਾ ਇਹ ਸਰਾਂਤੀ ਸਵੇਰੇ ਲੱਗੀ ਹਾਂਜੀ ਹਾਂਜੀ ਸਵੇਰੇ ਇਹ ਕਿਤੇ ਕੋਈ ਮੰਦਰ ਦਾ ਜੈ ਬਿਜਲੀ ਦੇ ਸ਼ਾਰਟ ਕਰ ਤੋਂ ਕੋਈ ਕੋਈ ਹੋਇਆ ਹੈ ਐਕਚੁਅਲੀ ਨਾ ਮੰਦਰ ਦੇ ਵਿੱਚ ਚਿਰਾਗ ਵਗੈਰਾ ਕੀਤੇ ਸੀਗੇ ਉਹਨੇ ਕਰਕੇ ਅੱਗ ਲੱਗੀ ਹੈ ਹਾਂਜੀ ਅੰਦਰੋਂ ਇਹ ਇਹਨਾਂ ਦਾ ਨਾਮ ਕੀ ਸੀਗਾ ਜਿਨ੍ਹਾਂ ਦੇ ਹੋਇਆ ਜੀ ਇਹਨਾਂ ਦੇ ਹਸਬੰਦ ਦਾ ਰਜੀਵ ਕੁਮਾਰ ਜੀ ਰਜਨੀ ਬਾਲ ਇਹਨਾਂ ਦਾ ਨਾਮ ਮੈਡਮ ਦਾ ਇਹ ਮਤਲਬ ਘਰ ਦੇ ਵਿੱਚ ਰਹਿੰਦੇ ਨਹੀਂ ਸੀ ਇੱਥੇ ਉਦਾਂ ਨਹੀਂ ਨਹੀਂ ਰਹਿੰਦੇ ਸੀਗੇ ਰੋਜ਼ ਦੀ ਤਰ੍ਹਾਂ ਜਿੱਦਾ ਆਪਣੇ ਜਿੱਦਾ ਬੰਦਾ ਰੋਜ਼ ਕੰਮਾਂ ਕਰਾਂ ਤੇ ਜਾਂਦਾ ਵਾ ਅੱਛਾ ਜੀ ਉਸ ਤਰ੍ਹਾਂ ਹੀ ਨਿਕਲੇ ਆਪਣੇ ਘਰੋਂ ਹਾਂਜੀ ਤੇ ਆਂਗਵਾੜ ਤੋਂ ਪਤਾ ਲੱਗਾ ਵੀ ਅੱਗ ਲੱਗੀ ਫੇ ਸਾਰੇ ਲੋਕ ਜਿਹੜੇ ਇਕੱਠੇ ਹੋਏ ਫਾਇਰ ਬ੍ਰਿਗੇਡ ਆਈ ਤੇ ਤੁਹਾਡੇ ਸਾਹਮਣੇ ਬਾਕੀ ਜੋ ਨੁਕਸਾਨ ਹੋਇਆ ਵੀ ਦੇਖ ਸਕਦੇ ਹੋ ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਸਾਰਾ ਉਸ ਸਮੇਂ ਘਰ ਦੇ ਵਿੱਚ ਕੋਈ ਸੀਗਾ ਨਹੀਂ ਤੇ ਪੜੋਸੀਆਂ ਨੂੰ ਜਦੋਂ ਪਤਾ ਲੱਗਾ ਤਾਂ ਉਹਨਾਂ ਨੇ ਤੁਰੰਤ ਕਾਲ ਕਰਕੇ ਇਨਫੋਰਮੇਸ਼ਨ ਦਿੱਤੀ ਫਿਰ ਉਸ ਤੋਂ ਬਾਅਦ ਫਾਇਰ ਬ੍ਰੀਗਡ ਦੀ ਮਦਦ ਦੇ ਨਾਲ ਅੱਗ ਬੁਝਾਈ ਗਈ ਦੇਖ ਸਕਦੇ ਹੋ ਤੁਸੀਂ ਬਹੁਤ ਜ਼ਿਆਦਾ ਮਕਾਨ ਦਾ ਲੌਸ ਹੋਇਆ ਆ ਕਿੰਨੀ ਜ਼ਿਆਦਾ ਸੀ ਪੈਂਟਰ ਸੀਗੀ ਸੀ ਬਹੁਤ ਜ਼ਿਆਦਾ ਹੋ ਗਿਆ ਪੰਜਾਬ ਦੇ ਇਲੈਕਸ਼ਨ ਵੱਲੋਂ ਚਲੋ ਜੀ ਮਿਲਾਂਗੇ ਅਗਲੇ